ਹਾਂਜੀ, ਕੀ ਨਾਮ ਹੈ ਜੀ, ਪਿੰਡ ਕਿਹੜਾ?
ਮੇਰਾ ਨਾਮ ਸੁਰਜੀਤ ਸਿੰਘ ਢੀਂਡਸਾ ਜੀ, ਪਿੰਡ ਭੂਤਗੜ੍ਹ।
ਅੱਜ ਨਹਿਰ ਤੇ ਇਕੱਠੇ ਹੋਏ ਹੋ ਪਾਣੀ ਦੇ ਮਾਮਲੇ ਨੂੰ, ਕੀ ਹੈ ਪੂਰਾ ਮਾਮਲਾ?
ਇਹ ਸਾਡਾ ਲਾਡ ਮਜਾਰਾ ਰਜਵਾਹਾ ਹੈ ਜੀ, ਜਿਹੜਾ ਅਕਬਰ ਹੈੱਡ ਤੋਂ ਕੱਢਿਆ ਜਾਂਦਾ ਹੈ। ਇਸ ਨੂੰ ਤਕਰੀਬਨ ਸੱਠ ਪੈਂਹਠ ਪਿੰਡਾਂ ਨੂੰ ਜਿਹੜਾ ਪਾਣੀ ਹੈ ਉਹ ਜਾਂਦਾ ਹੈ ਇਸ ਨਹਿਰ ਤੋਂ। ਤੇ ਇਸ ਨਹਿਰ ਦੇ ਵਿੱਚ ਸਰਕਾਰ ਦੇ ਐਲਾਨ ਦੇ ਮੁਤਾਬਕ ਗਿਆਰਾਂ ਜੂਨ ਨੂੰ ਪਾਣੀ ਛੱਡਿਆ ਗਿਆ ਸੀ, ਲੇਕਿਨ ਦੋ ਦਿਨਾਂ ਬਾਅਦ ਹੀ ਪਾਣੀ ਬੰਦ ਕਰਤਾ। ਉਸ ਤੋਂ ਬਾਅਦ ਪੰਜ ਚਾਰ ਦਿਨਾਂ ਬਾਅਦ ਦੋ ਦਿਨ ਪਾਣੀ ਫੇਰ ਥੋੜਾ ਛੱਡਿਆ। ਜਿਹੜਾ ਸਾਡੇ ਇਸ ਨਹਿਰ ਦੀ ਕਪੈਸਿਟੀ ਹੈ ਜੀ ਰਜਵਾਹੇ ਦੀ, ਉਹ ਤਿੰਨ ਸੌ ਪੈਂਤੀ ਕਿਊਸਕ ਹੈ, ਲੇਕਿਨ ਇਹਦੇ ਵਿੱਚ ਪਾਣੀ ਛੱਡਿਆ ਜਾਂਦਾ ਹੈ ਸੌ, ਡੇਢ ਸੌ, ਹੱਦ ਦੋ ਸੌ। ਹੁਣ ਸੌ ਪਾਣੀ ਚੱਲ ਰਿਹਾ ਜੀ, ਤੇ ਇਹਦੇ ਨਾਲ ਕਿਸੇ ਵੀ ਮੋਗੇ ਦੇ ਵਿੱਚ, ਕਿਸੇ ਮਾਈਨਰ ਦੇ ਵਿੱਚ ਪਾਣੀ ਉਹ ਨਹੀਂ ਪੈਂਦਾ। ਇਸ ਕਰਕੇ ਸਾਡੇ ਸਾਰੇ ਕਿਸਾਨ ਵੀਰ, ਅੱਜ ਝੋਨੇ ਦਾ ਸੀਜ਼ਨ ਹੈ ਔਰ ਉੱਪਰੋਂ ਔੜ ਚੱਲੀ ਹੋਈ ਹੈ ਪੂਰੀ, ਬਾਰਿਸ਼ ਪੈ ਨਹੀਂ ਰਹੀ ਔਰ ਸਾਰੇ ਕਿਸਾਨ ਦੁਖੀ ਨੇ। ਝੋਨੇ ਦੀ ਜਿਹੜੀ ਲਵਾਈ ਹੈ ਉਹ ਰੁਕ ਗਈ ਹੈ ਜੀ। ਜੇ ਉਧਰੋਂ ਥਰਮਲ ਪਲਾਂਟਾਂ ਦੇ ਵਿੱਚ ਫਾਲਟ ਪੈ ਰਹੇ ਨੇ, ਲਾਈਟ ਦੀ ਕਟੌਤੀ ਹੈ। ਲੇਕਿਨ ਅਸੀਂ ਨਹਿਰ ਮਹਿਕਮੇ ਨੂੰ ਬੜੀ ਗੁਜ਼ਾਰਿਸ਼ ਕੀਤੀ, ਸਾਡੇ ਐਕਸੀਅਨ ਸਾਹਿਬ ਨੂੰ ਬੜੀ ਬੇਨਤੀ ਕੀਤੀ, ਲੇਕਿਨ ਉਹ ਕਹਿੰਦਾ ਜੀ ਅਸੀਂ ਇਸ ਤੋਂ ਵੱਧ ਪਾਣੀ ਨਹੀਂ ਛੱਡ ਸਕਦੇ। ਜਿਹੜਾ ਸੌ ਕਿਊਸਕ ਪਾਣੀ ਇਸ ਟਾਈਮ ਚੱਲ ਰਿਹਾ ਜੀ, ਇਹ ਸੌ ਕਿਊਸਕ ਦਾ ਤਾਂ ਕਿਸੇ ਨੂੰ ਕੋਈ ਫਾਇਦਾ ਨਹੀਂ। ਇਹਦੇ ਨਾਲੋਂ ਤਾਂ ਇਹ ਵੀ ਕਿਸੇ ਦੂਜੇ ਰਜਵਾਹੇ ਨੂੰ ਦਿੱਤਾ ਜਾਵੇ ਤਾਂ ਕਿ ਉਹਨਾਂ ਦੀ ਲੋੜ ਪੂਰੀ ਹੋ ਜੇ। ਉਸ ਤੋਂ ਬਾਅਦ ਇੱਕ ਤੁਹਾਨੂੰ ਛੋਟੀ ਜਿਹੀ ਮਿਸਾਲ ਹੋਰ ਦੱਸਦੇ ਹਾਂ ਜਿਹੜੀ ਗਜਬ ਦੀ ਹੈ। ਇਹ ਇੱਕ ਸਾਡੇ ਇੱਧਰ ਸੂਲਰ ਘਰਾਟ ਵਾਲੀ ਨਹਿਰ ਹੈ ਜੀ, ਇਹਦੇ ਵਿੱਚੋਂ ਹੀ ਅਕਬਰਪੁਰ ਦੇ ਵਿੱਚੋਂ ਹੀ ਉਹ ਬ੍ਰਾਂਚ ਪਾਟਦੀ ਹੈ। ਉਹ ਨਹਿਰ ਦੇ ਵਿੱਚੋਂ ਅਸਕੇਪ ਪੈਂਦਾ ਹੈ ਬਖਸ਼ੀ ਵਾਲੇ ਪਿੰਡ ਦੇ ਲਵੇ, ਬਰੇਟੇ ਤੇ ਜਾਖਲ ਦੇ ਵਿਚਾਲੇ ਮੇਨ ਰੋਡ ਦੇ ਉੱਤੇ ਬਖਸ਼ੀ ਵਾਲਾ ਪਿੰਡ ਹੈ, ਉੱਥੇ ਅਸਕੇਪ ਹੈ ਔਰ ਅਸਕੇਪ ਦੇ ਵਿੱਚ ਪਾਣੀ ਚੱਲ ਰਿਹਾ ਹੈ। ਇਹ ਪਤਾ ਨਹੀਂ ਨਹਿਰ ਮਹਿਕਮੇ ਦੀ ਅਫਸਰਾਂ ਦੀ ਕੀ ਮਿਲੀ ਭੁਗਤ ਹੈ। ਉੱਥੋਂ ਅਸਕੇਪ ਦੇ ਵਿੱਚੋਂ ਜੋ ਨਹਿਰ ਘੱਗਰ ਦਰਿਆ ਹੈਗਾ, ਉਹ ਆਪਣਾ ਜਾਂਦਾ ਹੈ ਰਾਜਸਥਾਨ ਨੂੰ ਜਾ ਕੇ ਨਿਕਲਦਾ। ਉਹਦੇ ਵਿੱਚ ਲੋਕਾਂ ਨੇ ਜੀ ਬੋਰ ਪਾਈਪ ਲਾ ਕੇ, ਇੰਜਣ ਰੱਖ ਕੇ, ਪਾਣੀ ਲਿਫਟ ਕਰਕੇ ਆਪਣੀਆਂ ਜੀਰੀਆਂ ਨੂੰ ਲਾ ਰਹੇ ਨੇ।
ਤੇ ਲੇਕਿਨ ਸਾਡੇ ਨਾਲ ਬੇਇਨਸਾਫੀ ਹੋ ਰਹੀ ਹੈ ਸੱਠ ਪੈਂਹਠ ਪਿੰਡਾਂ ਦੇ ਨਾਲ। ਅਸੀਂ ਜ਼ੋਰ ਲਾ ਲਿਆ ਜੀ ਉਹਨਾਂ ਨੂੰ ਬੇਨਤੀ ਕਰ ਕਰਕੇ, ਲੇਕਿਨ ਸਾਨੂੰ ਪਾਣੀ ਨਹੀਂ ਦੇ ਰਹੇ। ਇਸ ਕਰਕੇ ਅਸੀਂ ਸਾਰੇ ਕਿਸਾਨ ਬਹੁਤ ਦੁਖੀ ਹਾਂ ਜੀ।
ਸਰਕਾਰ
ਵੀਰ ਸਿੰਘ ਜੀ।
ਕੀ ਮਾਮਲਾ ਜਿਹੜਾ ਅੱਜ ਇੱਥੇ ਇਕੱਠੇ ਹੋਏ?
ਮਾਮਲਾ ਜੀ ਇਹ ਨਹਿਰੂ ਪਾਣੀ ਦਾ ਜੀ, ਸਾਡਾ ਨਹਿਰ ਦੇ ਮਸਲੇ ਦਾ ਮਾਮਲਾ ਜੀ। ਅਸੀਂ ਐਕਸ਼ਨ ਸਾਹਿਬ ਨੂੰ ਬਹੁਤ ਉਹ ਕਰਿਆ ਜੀ ਵੀ ਸਾਨੂੰ ਪਾਣੀ ਦੇ ਦਿਓ ਜੀ। ਗਿਆਰਾਂ ਜੂਨ ਤੋਂ ਸਾਡਾ ਪਾਣੀ ਮੰਗਿਆ ਹੋਇਆ, ਅੱਜ ਦੇਖ ਲਓ ਜੀ ਵੀ ਕਿੰਨੇ ਦਿਨ ਹੋ ਗਏ, ਸਾਰੇ ਕਿਸਾਨ ਦੁਖੀ ਨੇ ਜੀ। ਤੇ ਇਹਦਾ ਆਕਰਪੁਰ ਤੋਂ ਲੈ ਕੇ ਝੁੱਲੜ ਤੱਕ ਪਾਣੀ ਜਾ ਰਿਹਾ ਜੀ। ਅਸੀਂ ਬਹੁਤ ਬੇਨਤੀਆਂ ਕਰ ਲਈਆਂ, ਜਿਵੇਂ ਸਰਕਾਰ ਨੇ ਵੀ ਸਾਡੇ ਨਾਲ ਦਾਅਵਾ ਕੀਤਾ ਸੀ ਵੀ SANGRUR ਜ਼ਿਲ੍ਹਾ ਹੈ ਜਿਹੜਾ ਵੀ ਪਾਣੀ ਮਿਲੂਗਾ, ਪਰ ਸਾਨੂੰ ਦੋ ਹਜ਼ਾਰ ਛੇ ਤੋਂ ਇਹ ਨਹਿਰ ਬਣੀ ਹੋਈ ਹੈ ਜੀ। ਇਹਦਾ ਦੋ ਹਜ਼ਾਰ ਛੇ ਤੋਂ ਇਹਦਾ ਬੈੱਡ ਵੀ ਚੌੜਾ ਕਰਤਾ ਜੀ, ਜਿਹੜਾ ਕਿ ਕਿਤੇ ਪਾਣੀ ਮਾਈਨਰ 'ਚ ਪੈਂਦਾ ਹੈ, ਕਿਤੇ ਨਹੀਂ ਪੈਂਦਾ। ਬਹੁਤ ਧੱਕਾ ਹੋ ਰਿਹਾ ਜੀ SANGRUR ਜ਼ਿਲ੍ਹੇ ਨਾਲ। ਹੁਣ ਮਾਨ ਸਾਹਿਬ ਕਹਿੰਦੇ ਨੇ ਵੀ ਅਸੀਂ ਕਿਸਾਨਾਂ ਦਾ ਜਾਂ ਲੋਕਾਂ ਦਾ ਕੀ ਮਾੜਾ ਕਰਤਾ, ਸਾਨੂੰ ਵੋਟਾਂ ਨਹੀਂ ਪਈਆਂ, ਪਰ ਅਸੀਂ SANGRUR ਜ਼ਿਲ੍ਹਾ ਨੇ ਜੀ ਇਹਦਾ ਹੱਕ ਰੱਖਿਆ ਮਾਨ ਸਾਹਿਬ ਦਾ। ਅਸੀਂ ਵੋਟਾਂ ਮੀਤ ਹੇਰ ਨੂੰ ਵੀ ਪਾਈਆਂ ਨੇ, ਵਰਿੰਦਰ ਵਕੀਲ ਨੂੰ ਵੀ ਪਾਈਆਂ ਨੇ, ਪਹਿਲਾਂ ਬਾਈ ਇਹਨੂੰ ਭਗਵੰਤ ਸਿੰਘ ਮਾਨ ਨੂੰ ਵੀ ਪਾਈਆਂ ਨੇ, ਪਰ ਅਸੀਂ ਕਹਿੰਦੇ ਹਾਂ ਵੀ ਸਾਡੇ ਨਾਲ ਦਾਅਵੇ ਕਰਕੇ ਸਾਨੂੰ ਪਾਣੀ ਕਿਉਂ ਨਹੀਂ ਮਿਲ ਰਿਹਾ ਹੁਣ? ਇਹਦਾ ਨਾਂ ਪਹਿਲਾਂ ਤਾਂ ਜੀ ਨੌਵੇਂ ਗਲਤ ਲਿਖਤਾ ਸਾਡਾ, ਇਹ ਰੱਦੀ ਚ ਪਈ ਹੈ। ਲਾੜ ਮਜਾਰਾ ਨਹਿਰ ਪੈਣਾ ਸੀ, ਲਾੜ ਮਜਾਰਾ ਅਰਜਵਾਹਾ ਪਾ ਰੱਖਿਆ ਇਹਨਾਂ ਨੇ। ਇਹਦੇ ਵਿੱਚੋਂ ਇਹ ਮਾਈਨਰ ਕਹਿੰਦੇ ਨੇ ਲਾੜ ਮਜਾਰਾ, ਤੇ ਮਾਈਨਰ ਤਾਂ ਇਹਦੇ ਵਿੱਚ ਚੌਦਾਂ ਮਾਈਨਰ ਨੇ ਜੀ ਤੇ ਪੰਜ ਬ੍ਰਾਂਚਾਂ ਨੇ ਜੀ, ਤੇ ਇੱਕ ਵੀ ਮਾਈਨਰ ਤੇ ਆ ਕੇ ਦਿਖਾ ਦਿਓ ਜੀ ਸਾਨੂੰ ਵੀ ਜੇ ਪਾਣੀ ਹੈ। ਲੋਕਾਂ ਨੇ ਪੱਥਰ ਡੇਗ ਡੇਗ ਕੇ ਵੀ ਮਾਈਨਰਾਂ 'ਚ ਵੀ ਜੇ ਪਾਣੀ ਚੜ੍ਹ ਜੇ, ਪਾਣੀ ਚੜ੍ਹ ਜੇ, ਕਿਸੇ ਮਾਈਨਰ 'ਚ ਪਾਣੀ ਨਹੀਂ ਚੜ੍ਹਦਾ ਜੀ। ਸਾਰੇ ਮਾਈਨਰ ਐਂ ਸੁੱਕੇ ਪਏ ਨੇ। ਬਸ ਆਹ ਪਾਣੀ ਤੁਸੀਂ ਆਪ ਹੀ ਦੇਖ ਰਹੇ ਹੋ ਵੀ ਕਿੰਨਾ ਕੁ। ਕਦੇ ਕਦੇ ਤਾਂ ਜੀ ਜਮੀ ਬੰਦ ਕਰ ਦਿੰਦੇ ਨੇ, ਸਵੇਰੇ ਬੰਦ ਕਰਤੀ ਤੀ ਜਮੀ ਇਹ ਨਹਿਰ ਜੀ ਲਾੜ ਮਜਾਰਾ ਪੰਜ ਵਜੇ, ਫੇਰ ਥੋੜ੍ਹਾ ਜਿਹਾ ਪਾਣੀ ਛੱਡਤਾ, ਜਦ ਅਸੀਂ ਫੋਨ ਫੋਨ ਕੀਤੇ ਥੋੜ੍ਹਾ ਛੱਡਤਾ। ਹੁਣ ਸਾਡਾ ਜਿਹੜਾ ਪਾਣੀ ਹੈ ਤਿੰਨ ਸੌ ਤੇਤੀ ਗਿਆਰਾਂ ਤਰੀਕ ਤੋਂ ਮੰਗ ਗਿਆਰਾਂ ਜੂਨ ਤੋਂ ਮੰਗਿਆ ਹੋਇਆ ਸੀ। ਇਹਨਾਂ ਨੇ ਸਾਡੇ ਨਾਲ ਇੰਨਾ ਧੱਕਾ ਕਰ ਰੱਖਿਆ ਜੀ, ਨਹਿਰੂ ਮਹਿਕਮੇ ਨੇ ਕਰ ਰਿਹਾ ਇਕੱਲਾ ਐਕਸ਼ਨ ਹੈ ਜੀ। ਪਾਣੀ ਉਲਟ ਸੁਲਟ ਕਰਕੇ ਜੀ ਸਾਰੇ ਮਾਈਨਰ ਤੋੜਤੇ ਉਹਨੇ ਜਿੰਨੇ ਵੀ। ਕਦੇ ਅੱਜ ਜਿਹੜਾ ਕੋਟੜਾ ਮਾਈਨਰ ਹੈ ਉਹ ਟੁੱਟ ਗਿਆ। ਪਹਿਲਾਂ ਲਾੜ ਵਜਾਰਾ ਜਿਹੜੀ ਨਹਿਰ ਤੇ ਤੇ ਦੋ ਮਾਈਨਰ ਸੀ, ਇੱਕ ਦਿਨ ਪਾਣੀ ਜ਼ਿਆਦਾ ਛੱਡਤਾ ਉਹ ਤੋੜਤੇ। ਇਹਨੂੰ ਐ ਹੋ ਰਿਹਾ ਵੀ ਕਿਸਾਨ ਬਸ ਮੈਂ ਕਹੂੰਗਾ ਵੀ ਪਾਣੀ ਮੈਂ ਦੇ ਰਿਹਾ ਜੀ, ਮਾਈਨਰ ਨਹੀਂ ਚੱਲਦੇ। ਮਾਈਨਰਾਂ ਦੀ ਸਫਾਈ ਕਰਵਾਈ ਜਾ ਰਹੀ ਹੈ ਜੀ ਇਸ ਸਾਲ, ਨਰੇਗਾ ਫੁੱਲ ਲਾਈ ਜਾ ਰਹੀ ਹੈ। ਤੇ ਅਸੀਂ ਇਹ ਕਹਿੰਦੇ ਹਾਂ ਫਿਰ ਸਫਾਈਆਂ ਕਿਉਂ ਕਰਵਾਉਂਦੇ ਹੋ ਜੀ? ਜੇ ਤੁਸੀਂ ਪਾਣੀ ਨਹੀਂ ਦੇਣਾ ਫਿਰ ਸਫਾਈਆਂ ਕਾਹਤੋਂ ਕਰਵਾਉਂਦੇ ਹੋ ਜੀ?
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਭੋਲਾ ਸਿੰਘ ਹੈ ਜੀ, ਪਿੰਡ ਮੇਰਾ ਸਾਦੀ ਹਰੀ ਹੈ ਜੀ, ਜ਼ਿਲ੍ਹਾ।
ਖੇਤਾਂ 'ਚ ਪਾਣੀ ਆ ਨਹੀਂ ਰਿਹਾ, ਅੱਜ ਇਕੱਠੇ ਹੋਏ ਹੋ ਨਹਿਰ ਤੇ ਤੁਸੀਂ?
ਖੇਤਾਂ 'ਚ ਜੀ ਪਾਣੀ ਆਇਆ ਸੀ, ਗਿਆਰਾਂ ਤਰੀਕ ਨੂੰ ਨਹਿਰ ਛੱਡੀ ਸੀ ਜੀ, ਗਿਆਰਾਂ ਤੋਂ ਦੋ ਦਿਨ ਚੱਲੀ ਆ ਜੀ। ਦੋ ਦਿਨਾਂ ਤੋਂ ਬਾਅਦ ਇਹਨਾਂ ਨੇ ਲਹਿਰੇ ਵਾਲੀ ਨਹਿਰ 'ਚ ਵੱਧ ਪਾਣੀ ਲਹਿਰੇ ਵਾਲੀ ਨਹਿਰ 'ਚ ਵੱਧ ਪਾਣੀ ਛੱਡ ਕੇ ਜੀ ਉਹ ਤੋੜਤੀ।
ਖੜਾ ਦੇ ਮੜਾ ਸ਼ਾਟ ਮਾਰਾਂਗੇ।
ਐਕਸ਼ਨ ਸਾਹਿਬ ਦੀ ਲਲੈਕੀ ਹੈ ਇਹ। ਇਹ 'ਚ ਘੱਟ ਕਰਤਾ, ਉਹਦੇ ਵੱਧ ਕਰਤਾ, ਉਹ ਟੁੱਟ ਗਈ। ਟੁੱਟੇ ਤੋਂ ਬਾਅਦ ਇਹ ਬੰਦ ਹੋ ਗਈ। ਬੰਦ ਹੋ ਕੇ ਦੋ ਦਿਨ ਚੱਲੀ ਆ ਜੀ, ਦੋ ਦਿਨਾਂ ਬਾਅਦ ਫੇਰ ਦੁਬਾਰੇ ਬੰਦ ਕਰਤੀ। ਜੇ ਹੁਣ ਐਕਸ਼ਨ ਸਾਹਿਬ ਨੂੰ ਫੋਨ ਕਰਿਆ ਜੀ, ਉਹ ਕਹਿੰਦਾ ਵੀ ਪਾਣੀ ਨਹੀਂ ਮਿਲ ਰਿਹਾ ਸਾਨੂੰ ਪਿੱਛੋਂ, ਪਿੱਛੋਂ ਪਾਣੀ ਕਹਿੰਦਾ ਪੂਰਾ ਹੋਊਗਾ ਜੀ ਫੇਰ ਛੱਡਾਂਗੇ, ਨਹੀਂ ਛੱਡ ਨਹੀਂ ਸਕਦੇ। ਇਹ ਤਾਂ ਜੀ ਜਿਹੜੀ ਸਰਕਾਰ ਬਣੀ ਹੈ ਜਮਾਂ ਬਿਲਕੁਲ ਨਲਾਇਕ ਬਣੀ ਹੈ। ਸਾਨੂੰ ਤਾਂ ਜੀ ਪਹਿਲਾਂ ਵੀ ਇਹੀ ਤਕਲੀਫ ਸੀ ਨਹਿਰੀ ਪਾਣੀ ਦੀ, ਹੁਣ ਵੀ ਇਹੀ ਤਕਲੀਫ ਹੈ, ਕਿਉਂਕਿ ਪਾਣੀ ਸਾਨੂੰ ਮਿਲਦਾ ਨਹੀਂ ਹੈਗਾ। ਜਦੋਂ ਪਾਣੀ ਜਦੋਂ ਸਾਡੇ ਬਾਰਿਸ਼ ਹੋਊਗੀ ਉਦੋਂ ਸਾਡੇ ਪਾਣੀ ਛੱਡਣਗੇ, ਫਿਰ ਸਾਡੀਆਂ ਫਸਲਾਂ ਮਾਰਨ ਵਾਸਤੇ ਇਸ ਨਹਿਰ 'ਚ ਪਾਣੀ ਛੱਡਣਗੇ। ਸਾਰੇ ਜਿਹੜੇ ਨੀਵੇਂ ਖੇਤ ਨੇ ਜੀ ਉਦੋਂ ਮਾਰੇ ਜਾਂਦੇ ਨੇ। ਹੁਣ ਅਸੀਂ ਸੋਕੇ 'ਚ ਮਰ ਰਹੇ ਹਾਂ, ਫਿਰ ਅਸੀਂ ਡੋਬੇ 'ਚ ਮਰਾਂਗੇ। ਜਿਹੜੀ ਸਰਕਾਰ ਵਾਅਦੇ ਕਰ ਰਹੀ ਹੈ ਜੀ ਵੀ ਅਸੀਂ ਨੇ ਸੱਤਰ ਪਰਸੈਂਟ ਜਾਂ ਅੱਸੀ ਪਰਸੈਂਟ ਪਾਣੀ ਦੇਤਾ ਜੀ, ਸਾਡੇ ਤਾਂ ਜੀ ਜ਼ਿਲ੍ਹਾ SANGRUR ਦੇ ਜਿਹੜੇ ਪਿੰਡ ਪੈਂਦੇ ਨੇ ਸੱਤਰ ਅੱਸੀ ਦਿੜਬੇ ਹਲਕੇ ਦੇ, ਲਹਿਰੇ ਹਲਕੇ ਦੇ, ਇਹ ਕੁਛ ਨਾ ਕੁਛ ਭਵਾਨੀਗੜ੍ਹ ਦੇ ਨੇੜੇ ਤੇੜੇ ਦੇ ਨੇ, ਇਹਨਾਂ ਨੂੰ ਕੋਈ ਪਾਣੀ ਨਹੀਂ ਮਿਲ ਰਿਹਾ। ਇਹਨਾਂ ਨੂੰ ਤਾਂ ਕੋਈ ਕੀ ਹੈ ਜੀ ਪੰਜ ਚਾਰ ਪਰਸੈਂਟ ਪਾਣੀ ਮਿਲਦਾ ਹੋਵੇ ਜੀ, ਇਦੋਂ ਵੱਧ ਪਾਣੀ ਨਹੀਂ ਮਿਲਦਾ ਹੈਗਾ।
ਕੀ ਨਾਮ ਹੈ ਬਾਈ, ਪਿੰਡ ਕਿਹੜਾ?
ਮੇਰਾ ਨਾਮ ਜੀ ਲਖਵਿੰਦਰ ਸਿੰਘ, ਪਿੰਡ ਡੂੜੀਆਂ।
ਅੱਜ ਰਜਵਾਹੇ ਦੇ ਵਿੱਚ ਖੜੇ ਹੋ ਤੁਸੀਂ, ਪਾਣੀ ਬਹੁਤ ਘੱਟ ਹੈ, ਕੀ ਕਾਰਨ ਹੈ ਇਹਦਾ ਜਿਹੜਾ?
ਇਹ ਕਾਰਨ ਸਰਕਾਰ ਦਾ ਦਾਅਵਾ ਜਿਹੜਾ ਉਹ ਫੋਕਾ ਹੈ ਜੀ। ਆਹ ਦੇਖੋ ਤੁਹਾਡੇ ਸਾਹਮਣੇ ਖੜੇ ਆ। ਗਿਆਰਾਂ ਤਰੀਕ ਨੂੰ ਇਹਦੇ ਵਿੱਚ ਪਾਣੀ ਛੱਡਿਆ ਗਿਆ ਤੇ ਉਹ ਪਾਣੀ ਸਰਕਾਰ ਨੇ ਕਹਿਤਾ ਵੀ ਸਾਰੇ ਰਜਵਾਹਿਆਂ 'ਚ ਹਰ ਟਿੱਲ ਤੱਕ ਪਾਣੀ ਪਹੁੰਚਾ ਦਾਂਗੇ, ਪਰ ਆਹ ਪਾਣੀ ਤੁਹਾਡੇ ਸਾਹਮਣੇ ਹੈ, ਇਹ ਕਿਸੇ ਵੀ ਮੋਗੇ ਦੇ ਵਿੱਚ ਨਹੀਂ ਪੈ ਰਿਹਾ। ਇਹ ਲੋਕਾਂ ਦੀ, ਕਿਸਾਨਾਂ ਦੀ ਲੜਾਈ ਕਰਾਉਣ ਵਾਸਤੇ ਮਹਿਕਮੇ ਨੇ, ਮਹਿਕਮੇ ਦੀ ਬਹੁਤ ਵੱਡੀ ਨਲਾਇਕੀ ਹੈ ਜਿਨ੍ਹਾਂ ਨੇ ਥੋੜ੍ਹਾ ਜਿਹਾ ਪਾਣੀ ਛੱਡਿਆ ਹੋਇਆ ਹੈ। ਬਾਕੀ ਪਤਾ ਨਹੀਂ ਕਿਵੇਂ ਕਾਗਜ਼ਾਂ ਦੇ ਵਿੱਚ ਸਰਕਾਰ ਕਹਿ ਰਹੀ ਹੈ ਵੀ ਪਟਵਾਰੀਆਂ ਤੇ ਦਬਾਅ ਪਵਾ ਕੇ ਕਿ ਅਸੀਂ ਸੌ ਪਰਸੈਂਟ ਜਿਹੜਾ ਪਾਣੀ ਹੈ ਉਹ ਕਿਸਾਨਾਂ ਦੇ ਖੇਤਾਂ ਤੱਕ ਪਹੁੰਚਾ ਰਹੇ ਹਾਂ। ਕਿੱਥੇ ਹੈ ਸਰਕਾਰ ਦਾ ਦਾਅਵਾ? ਇਹ ਤੁਹਾਡੇ ਸਾਹਮਣੇ ਹੈ, ਫੋਕਾ। ਗਿਆਰਾਂ ਦਿਨਾਂ ਤੋਂ ਇਹੀ ਕੁਝ ਚੱਲਦਾ। ਇੱਕ ਦਿਨ ਪਾਣੀ ਆਉਂਦਾ, ਦੂਜੇ ਦਿਨ ਫੇਰ ਮਰ ਜਾਂਦਾ ਹੈ ਤੇ ਪਾਣੀ ਬੰਦ ਹੋ ਜਾਂਦਾ ਹੈ। ਕਿਸਾਨ ਆਪਸ ਦੇ ਵਿੱਚ ਲੜਾਈ ਕਰਾਉਣ ਵਾਲਾ ਕੰਮ ਹੈ, ਕਿਉਂਕਿ ਮੋਗਿਆਂ ਦੇ ਵਿੱਚ ਪੈਂਦਾ ਨਹੀਂ, ਉਹ ਮੂਹਰੇ ਕੋਈ ਕੋਈ ਬੰਨ ਲਾਉਂਦੇ ਆ ਜਾਂ ਹੋਰ ਕਰਦੇ ਆ, ਉਸ ਦੇ ਕਾਰਨ ਬਹੁਤ ਵੱਡੀ ਪਰੇਸ਼ਾਨੀ ਹੈ।
ਤੇ ਫਿਰ ਸਰਕਾਰ ਦੇ ਦਾਅਵੇ ਨੂੰ, ਜਿਹੜੇ ਦਾਅਵੇ ਕਰ ਰਹੀ ਹੈ ਸਰਕਾਰ,
ਇਹ ਬਿਲਕੁਲ ਫੋਕੇ ਦਾਅਵੇ ਨੇ ਜੀ, ਬਿਲਕੁਲ ਨਲਾਇਕੀ ਹੈ ਮਹਿਕਮੇ ਦੀ ਤੇ ਸਰਕਾਰ ਦੀ, ਕਿਸਾਨਾਂ ਨਾਲ ਝੂਠੇ ਵਾਅਦੇ ਕਰਕੇ ਤੇ ਕਾਗਜ਼ਾਂ ਦੇ ਵਿੱਚ ਸੌ ਫੀਸਦੀ ਪਾਣੀ ਦਿਖਾ ਕੇ। ਆ ਤੁਹਾਡੇ ਸਾਹਮਣੇ ਸਥਿਤੀ। ਇਹ ਦੋ ਬ੍ਰਾਂਚਾਂ ਨੇ, ਇੱਕ ਮੂਣਕ ਨੂੰ ਲੰਘ ਰਹੀ ਹੈ, ਇੱਕ ਮਾਈਨਰ ਨੰਬਰ ਇੱਕ ਹੈ। ਇਹਦੇ ਵਿੱਚ ਸਿਰਫ ਇੱਕ ਮੋਟਰ ਦਾ ਪਾਣੀ ਜਿਹੜਾ ਚੱਲ ਰਿਹਾ ਹੈ, ਸਿਰਫ ਦੋਨਾਂ ਦੇ ਵਿੱਚ ਇੱਕ ਮੋਟਰ ਜਿੰਨਾ ਪਾਣੀ ਹੈ। ਹੁਣ ਤੁਸੀਂ ਐਂ ਦੱਸੋ ਵੀ ਇਦੋਂ ਅੱਗੇ ਜਿਹੜੇ ਘੱਟੋ ਘੱਟ ਦਸ ਮੋਗੇ ਇੱਧਰ ਨੇ, ਦਸ ਮੋਗੇ ਇੱਧਰ ਨੇ, ਕਿੰਨਾ ਕੁ ਪਾਣੀ ਉਹਨਾਂ ਦੇ ਵਿੱਚ ਪਊਗਾ? ਤੇ ਪਿੱਛੇ ਵੀ ਇਹੀ ਸਥਿਤੀ ਹੈ।
ਪਾਣੀ ਦੀ ਬਹੁਤ ਜ਼ਿਆਦਾ ਲੋੜ ਹੈ। ਜੇ ਪਾਣੀ ਨਹੀਂ ਛੱਡਿਆ ਜਾਂਦਾ ਆਉਣ ਵਾਲੇ ਦਿਨਾਂ 'ਚ ਤਾਂ ਜਥੇਬੰਦੀ ਵੱਲੋਂ ਕੀ ਕੋਈ ਸੰਘਰਸ਼ ਕੀਤਾ ਜਾਊਗਾ? ਕੋਈ
ਜਥੇਬੰਦੀ ਤਾਂ ਦੇਖੋ ਸੰਘਰਸ਼ ਕਰੂਗੀ। ਕੱਲ੍ਹ ਇਹਨਾਂ ਨੂੰ ਚੇਤਾਵਨੀ ਦੇ ਰਹੇ ਹਾਂ ਵੀ ਜੇਕਰ ਤੁਸੀਂ ਇਹੀ ਸਥਿਤੀ ਰੱਖੋਗੇ ਤਾਂ ਜਥੇਬੰਦੀ ਸੰਘਰਸ਼ ਕਰੂਗੀ, ਤੇ ਸੰਘਰਸ਼ ਵੀ ਤਿੱਖਾ ਕਰਨਾ ਪੈਣਾ ਹੈ, ਕਿਉਂਕਿ ਸਰਕਾਰ ਸੁੱਤੀ ਸੁੱਤੀ ਪਈ ਹੈ। ਇਹ ਚੋਣ ਨਤੀਜਿਆਂ ਦੇ ਬਾਵਜੂਦ ਵੀ ਸਰਕਾਰ ਸਮਝੀ ਨਹੀਂ ਹੈਗੀ ਕਿ ਲੋਕ ਮੇਰੇ ਤੋਂ ਕਿੰਨੇ ਕੁ ਖੁਸ਼ ਨੇ।
ਸਰਕਾਰ ਨੇ ਟੇਲਾਂ ਤੱਕ ਪਾਣੀ ਪਹੁੰਚਾਉਣ ਦੀ ਗੱਲ ਕਹੀ ਸੀ, ਆਪਣੇ ਲਹਿਰੇ ਹਲਕੇ ਦੇ ਸੱਤਰ ਅੱਸੀ ਪਿੰਡਾਂ ਨੂੰ ਜਿਹੜਾ ਪਾਣੀ ਨਹੀਂ ਪਹੁੰਚ ਰਿਹਾ। ਕੱਲ੍ਹ ਲੋਕਾਂ ਨੇ ਪ੍ਰੋਟੈਸਟ ਵੀ ਕੀਤਾ ਹੈਗਾ ਰਾਤੜਿਆਂ ਨੇ ਵਿਖੇ, ਤਾਂ ਕੀ ਮਾਮਲਾ ਹੈਗਾ? ਨਹਿਰ ਦੇ ਵਿੱਚ ਥੋੜ੍ਹਾ ਪਾਣੀ ਛੱਡਿਆ ਜਾ ਰਿਹਾ, ਲੋਕਾਂ ਦੀ ਟੇਲਾਂ ਤੱਕ ਪਹੁੰਚ ਹੀ ਨਹੀਂ ਰਿਹਾ।
ਦੇਖੋ, ਪ੍ਰੋਟੈਸਟ ਕਰਨਾ ਲੋਕਾਂ ਦਾ ਰਾਈਟ ਹੈ।
ਪਰ ਪ੍ਰੋਟੈਸਟ ਮੈਂ ਸਮਝਦਾ ਸਹੀ ਢੰਗ ਦੇ ਨਾਲ ਹੋਣਾ ਚਾਹੀਦਾ। ਅਸੀਂ ਵਾਅਦਾ ਕੀਤਾ, ਅਸੀਂ ਵਾਅਦਾ ਪੂਰਾ ਵੀ ਕਰ ਰਹੇ ਹਾਂ। ਅਠਵੰਜਾ ਸੌ ਏਕੜ ਨੂੰ ਪਹਿਲਾਂ ਛੋਟੀ ਭਟਾਲ ਤੋਂ ਅਸੀਂ ਵਾਇਆ ਭਾਠੂਆਂ ਹਮੀਰਗੜ੍ਹ, ਸੁਰਜਨ ਭੈਣੀ, ਭੁੰਦੜ ਭੈਣੀ, ਮੂਨਕ, ਅਠਵੰਜਾ ਸੌ ਏਕੜ ਨੂੰ ਉਹ ਪਾਣੀ ਦਿੱਤਾ ਜਿਹੜਾ ਪਿਛਲੇ ਤੀਹ ਸਾਲ ਤੋਂ ਸੂਆ ਟੁੱਟਿਆ ਹੋਇਆ ਸੀ।
ਸਰ, ਉਸੇ ਦੀ ਗੱਲ ਕਰ ਰਹੇ ਹਾਂ ਜਿੱਥੇ ਤੁਸੀਂ ਨੀਂਹ ਪੱਥਰ ਰੱਖ ਕੇ ਆਏ ਸੀਗੇ, ਉਹ ਨਹਿਰ ਦੇ ਵਿੱਚ ਪਾਣੀ ਘੱਟ ਛੱਡਿਆ ਗਿਆ, ਲਹਿਰੇ ਵਾਲੀ ਨਹਿਰ 'ਚ ਜ਼ਿਆਦਾ ਛੱਡਦਾ, ਜਿਹੜਾ ਕਿ ਘੱਗਰ ਦੇ ਵਿੱਚ ਗੇਰਿਆ ਜਾ ਰਿਹਾ, ਉਹ ਰਾਜਸਥਾਨ ਨੂੰ ਭੇਜਿਆ ਜਾ ਰਿਹਾ ਪਾਣੀ, ਜਦ ਕਿ ਨਹਿਰ ਦੇ ਲਾੜ ਬੰਜਾਰੇ ਵਾਲੀ ਨਹਿਰ ਹੈ ਜਿਹੜੀ ਆਪਾਂ ਨੂੰ ਜਾਂਦੀ ਹੈ, ਜਿੱਥੇ ਤੁਸੀਂ ਨੀਂਹ ਪੱਥਰ ਰੱਖਿਆ, ਉੱਥੇ ਪਾਣੀ ਦੀ ਜ਼ਿਆਦਾ ਲੋੜ ਹੈ, ਉਹ ਪਾਣੀ ਪਹੁੰਚ ਨਹੀਂ ਰਿਹਾ।
ਹੂੰ
ਐਕਸ਼ਨ ਕੋਈ ਧਿਆਨ ਨਹੀਂ ਦੇ ਰਿਹਾ। ਐਕਸ਼ਨ ਨੂੰ ਕਈ ਵਾਰ ਪਿੰਡ ਵਾਲੇ ਮਿਲ ਕੇ ਵੀ ਆਏ ਨੇ ਤਾਂ ਇਗਨੋਰ ਕਰੀ ਜਾ।
ਨਹੀਂ, ਗੱਲ ਤੁਹਾਡੀ ਕੁਛ ਹੱਦ ਤੱਕ ਸਹੀ ਵੀ ਹੈ, ਪਰ ਲਾੜ ਬੰਜਾਰੇ ਰਜਵਾਹੇ ਦੇ ਵਿੱਚ ਪਰਸੋਂ ਰਾਤ ਨੂੰ ਪਾਣੀ ਛੱਡਿਆ। ਪਹਿਲਾਂ ਜਿਹੜਾ ਕੋਟੜੇ ਰਜਵਾਹੇ ਦੇ ਵਿੱਚ ਛੱਡਿਆ ਸੀ, ਉੱਥੇ ਬਰੀਚ ਹੋ ਗਈ ਤੀ ਖੰਡੇਬਾਦ ਕੋਲੇ, ਉਹ ਬਰੀਚ ਫਿਲ ਕੀਤੀ, ਫਿਰ ਪਾਣੀ ਛੱਡਿਆ। ਲਾੜ ਬੰਜਾਰੇ ਰਜਵਾਹੇ ਦੇ ਵਿੱਚ ਕੁਛ ਪਾਣੀ ਘੱਟ ਆਇਆ ਸੀ ਅਤੇ ਜਿਹੜੀ ਘੱਗਰ ਬਰਾਂਚ ਹੈ ਮੇਨ, ਉਹਦੇ ਪਾਣੀ ਛੱਡਿਆ ਗਿਆ ਸੀ, ਉਹਦੀ ਬਕਾਇਦਾ ਇਨਕੁਆਇਰੀ ਹੋ ਰਹੀ ਹੈ ਕਿ ਪਾਣੀ ਇੱਥੇ ਕਿਉਂ ਛੱਡਿਆ ਗਿਆ ਸਕੇਪ ਦੇ ਵਿੱਚ, ਅਤੇ ਉਹ ਨਹਿਰ ਟੁੱਟੀ ਸੀ, ਉਹਦੀ ਬਕਾਇਦਾ ਇਨਕੁਆਇਰੀ ਵੀ ਹੋ ਰਹੀ ਹੈ। ਸੋ ਜਿੱਥੇ ਕਿਤੇ ਕਿਸੇ ਦੀ ਗਲਤੀ ਹੈ ਤਾਂ ਉਹ ਸਾਰੀ ਇਨਕੁਆਇਰੀ ਵੀ ਕਰ ਰਹੇ ਹਾਂ। ਬਾਕੀ ਕੋਟੜਾ ਰਜਵਾਹਾ ਅਤੇ ਲਾੜ ਬੰਜਾਰਾ ਰਜਵਾਹਾ ਦੋਹਾਂ ਦੇ ਨਾਲ ਹਲਕੇ ਲਹਿਰੇ ਦੇ ਜ਼ਿਆਦਾਤਰ ਪਿੰਡਾਂ ਦੀ ਸਿੰਚਾਈ ਹੁੰਦੀ ਹੈ, ਉਹ ਨਿਸ਼ਚਿਤ ਕਰ ਰਹੇ ਹਾਂ। ਕੱਲ੍ਹ ਵੀ ਮੇਰੀ ਐਕਸ਼ਨ ਨਾਲ ਵੀ ਗੱਲ ਹੋਈ ਹੈ, ਉੱਪਰ ਵੀ ਗੱਲ ਹੋਈ ਹੈ। ਸਾਰਾ ਦੇਖੋ।